ਸਤਿ ਸ਼੍ਰੀ ਅਕਾਲ ਤੁਸੀਂ ਜੁੜੇ ਹੋ ਪੰਜਾਬਸਾਰ ਦੇ ਨਾਲ ਪੁਸਤਕ ਹਨੇ ਹਨੇ ਪਾਸ਼ਾਈ ਦਾ ਆਖਰੀ ਪਾਠ ਨੰਬਰ 30 ਲੈ ਕੇ ਹਾਜ਼ਰ ਹੋਏ ਹਾਂ ਸਿੰਘਨ ਪਾਤਸ਼ਾਹੀ ਸ਼ਾਹ ਸੱਚਾ ਦਈ ਪੜਾ ਸ਼ਬਦ ਬੜਠਾਠ ਕਰ ਸੁੰਦਰ ਜੋੜੀ ਮਿਲਾਏ ਤੁਰੇ ਗੁਰਵਖਸ਼ ਸਿੰਘ ਲਾਂਡ ਕੋ ਬਾਣੋ ਖੂਬ ਬਣਾਈ ਸ਼ਹੀਦ ਸਿੰਘ ਮਿਹੰਗੋ ਗੁਰਵਖਸ਼ ਸਿੰਘ ਕੋੜਾਈ ਦੋਹਾਂ ਪਾਸਿਆਂ ਤੋਂ ਗੱਜਕੇ ਫਤੇ ਬੁਲਾਈ ਗਈ ਇੱਕ ਦੂਜੇ ਦੇ ਗੋਡੇ ਹੱਥ ਲਾਏ ਤੇ ਗਲਵਕੜੀਆਂ ਪਾਈਆਂ ਰਬਾਬ ਅਤੇ ਜੋੜੀਆਂ ਤੇ ਕੀਰਤਨ ਗਾਵਿਆ ਜਾ ਰਿਹਾ ਹੈ ਸੇਵਕ ਕੀ ਓੜ ਤਿਵੇਂ ਵਹੀ ਪ੍ਰੀਤ ਜੀਵਤ ਸਾਹਿਬ ਸੇਵਿਓ ਆਪਣਾ ਚਲਤੇ ਰੱਖਿਓ ਚੀਤ ਪਾਲਕੀਆਂ ਤੇ ਸਵਾਰ ਕਰਵਾ ਕੇ ਬਾਬਾ ਗੁਰਬਖਸ਼ ਸਿੰਘ ਤੇ ਸਾਥੀ ਸਿੰਘਾਂ ਨੂੰ ਦਰਗਾਹ ਲਜਾਇਆ ਗਿਆ ਬਾਬਾ ਜੀ ਨੇ ਕਲਗੀਧਰ ਜੀਆਂ ਦੇ ਚਰਨਾਂ ਦਾ ਧਿਆਨ ਧਰਿਆ ਤੇ ਬੋਲੇ हे ਸੱਚੇ ਪਿਤਾ ਜੀਓ ਆਪਣੇ ਪਿਆਰੇ ਖਾਲਸਾ ਜੀ ਨੂੰ ਬਲ ਬਖਸ਼ੋ ਤਾਂ ਕਿ ਕਾਵਲੀ ਕੁੱਤੇ ਅਬਦਾਲੀ ਸਣੇ ਹੋਰ ਆਉਣ ਵਾਲੇ ਦੁਸ਼ਟਾਂ ਦਾ ਨਾਸ਼ ਕਰ ਸਕੇ ਪੰਜਾਬ ਨੂੰ ਲੁੱਟਣ ਦੀ ਮਨਸ਼ਾ ਨਾਲ ਆਉਣ ਵਾਲੇ ਹਰ ਪਾਪੀ ਦਾ ਸਿਰ ਆਪ ਜੀ ਦਾ ਖਾਲਸਾ ਇੰਜ ਹੀ ਪੰਦਾ ਰਹੇ ਨਾ ਮਰਹੱਟੇ ਤੇ ਨਾ ਤੁਰਕ ਕੋਈ ਵੀ ਪੰਜਾਬ ਵੱਲ ਕੈਰੀ ਅੱਖ ਨਾਲ ਚਾਕ ਸਕੇ ਕਿਰਪਾ ਕਰੋ ਸਤਿਗੁਰੂ ਇੰਜ ਹੀ ਹੋਵੇਗਾ ਮੇਰਾ ਦੇ ਦਾਤੇ ਦਸ਼ਮੇਸ਼ ਜੀ ਨੇ ਫਰਮਾਇਆ ਤੇ ਇਸੇ ਸਾਲ ਹੀ ਅਹਿਮਦ ਸ਼ਾਹ ਜਹੰਨੂੰ ਨੂੰ ਚਾਲਾ ਪਾ ਗਿਆ ਸੀ ਸੈਂਕੜੇ ਸਿਪਾਈਆਂ ਦਾ ਨੁਕਸਾਨ ਕਰਵਾ ਕੇ ਅਵਦਾਲੀ ਦੀ ਅਜੇਤੂ ਤੇ ਲੜਾਕੀ ਆਖੀ ਜਾਂਦੀ ਫੌਜ ਵਾਪਸ ਮੁੜ ਪਈ ਫੌਜਦਾਰਾਂ ਤੋਂ ਇੱਕ ਦੂਜੇ ਨਾਲ ਅੱਖਾਂ ਨਹੀਂ ਮਿਲਾਈਆਂ ਜਾ ਰਹੀਆਂ ਸਨ ਅਹਿਮਦ ਸ਼ਾਹ ਤਾਂ ਪਾਲਕੀ ਵਿੱਚੋਂ ਹੀ ਬਾਹਰ ਨਹੀਂ ਨਿਕਲ ਰਿਹਾ ਸੀ ਥੱਕੇ ਡੁੱਟੇ ਸਿਪਾਹੀ ਡਿੱਗਦੇ ਟਹਿੰਦੇ ਤੁਰੇ ਜਾ ਰਹੇ ਸਨ ਐਸੀ ਹਾਲਤ ਤਾਂ ਉਹਨਾਂ ਦੇ ਕਿਸੇ ਵੱਡੀ ਸੈਨਾ ਨਾਲ ਟੱਕਰ ਲੈਣ ਵੇਲੇ ਵੀ ਨਹੀਂ ਹੋਈ ਸੀ ਫੌਜ ਦੀ ਹਾਲਤ ਦੇਖ ਕੇ ਕਿਸੇ ਵੀ ਪਾਸਿਓਂ ਇਹ ਨਹੀਂ ਜਾਪਦਾ ਸੀ ਕਿ ਇਹ ਫੌਜ ਸਿਰਫ 30 ਦੁਸ਼ਮਣਾਂ ਨਾਲ ਟੱਕਰ ਲੈ ਕੇ ਆਈ ਹੈ ਇਹ ਤਾਂ ਸ਼ਰਮ ਨਾਲ ਡੁੱਬ ਕੇ ਮਰਨ ਵਾਲੀ ਗੱਲ ਸੀ ਮੁਖਾਲ ਹੋਣੇ ਲਾਜ਼ਮੀ ਸਨ ਹਾਂ ਜੇ ਕੋਈ ਇਹ ਸੁਣਦਾ ਕਿ ਉਹ 30 ਦੁਸ਼ਮਣ ਸਿੰਘ ਸਨ ਤਾ ਜਰੂਰ ਫੌਜ ਦੇ ਹਾਲਤ ਤੇ ਤਰਸ ਖੰਦਾ ਬੁਰੀ ਤਰ੍ਹਾਂ ਹਾਰ ਖਾਦੀ ਹੋਈ ਫੌਜਵੰਗ ਥੱਕੇ ਟੁੱਟੇ ਅਫਗਾਨਾ ਨੇ ਰਾਤ ਕੱਟਣ ਲਈ ਪੰਗਲੀਆਂ ਦੇ ਕਿਲੇ ਕੋਲ ਡੇਰਾ ਲਾਇਆ ਬਿਲਜੇ ਮੁdde ਮੂੰਹ ਹੋ ਕੇ ਡਿੱਗੇ ਤੇ ਪੈਨਸਾਰ ਹਿੱਸੋਂ ਗਏ ਐਦਰ ਜੰਗਲਾਂ ਵਿੱਚ ਬੈਠੇ ਸਿੰਘਾਂ ਨੂੰ ਮਨ ਨੂੰ ਸੂਰਜ ਚੜ ਗਿਆ ਸੀ ਸਰਦਾਰ ਚੜਤ ਸਿੰਘ ਦੇ ਜਥੇ ਨੇ ਐਸਾ ਹਮਲਾ ਕੀਤਾ ਕਿ ਅਫਗਾਨ ਲੜਾਕਿਆਂ ਨੂੰ ਸੰਭਾਲਣ ਦਾ ਕੋਈ ਮੌਕਾ ਨਾ ਮਿਲਿਆ ਸੈਂਕੜੇ ਮੁਗਲਾਂ ਨੂੰ ਮਾਰ ਕੇ ਸਿੰਘ ਉਹਨਾਂ ਦੇ ਘੋੜੇ ਤੇ ਹਥਿਆਰ ਖੋ ਕੇ ਲੈ ਗਏ। ਤੀ ਸਿੰਘਾਂ ਹੱਥੋਂ ਮਿਲੀ ਹਾਰ ਨੇ ਅਫਗਾਨਾਂ ਨੂੰ ਇਸ ਕਦਰ ਤੋੜ ਦਿੱਤਾ ਸੀ ਕਿ ਉਹਨਾਂ ਵਿੱਚ ਹਿੰਮਤ ਹੀ ਨਹੀਂ ਪਈ ਕਿ ਸਰਦਾਰ ਚਰਤ ਸਿੰਘ ਤੇ ਹਮਲੇ ਦਾ ਜਵਾਬ ਦੇ ਸਕਣ। ਸਵੇਰ ਹੁੰਦੇ ਸਾਰ ਦਿਲਜਾਂ ਵਿੱਚੋਂ ਕਿਸੇ ਇੱਕ ਨੇ ਵੀ ਰਾਤ ਦੇ ਹਮਲੇ ਦਾ ਬਦਲਾ ਲੈਣ ਦੀ ਗੱਲ ਨਹੀਂ ਕੀਤੀ। ਉਹ ਤਾਂ ਸਗੋਂ ਇਸ ਤਰ੍ਹਾਂ ਬਤੀਆ ਕਰ ਰਹੇ ਸਨ ਜਿਵੇਂ ਰਾਤ ਹਮਲਾ ਹੋਇਆ ਹੀ ਨਹੀਂ। ਬਸ ਸਾਰੀ ਫੌਜ ਨੇ ਇੱਕ ਭੈੜਾ ਸੁਪਨਾ ਦੇਖਿਆ ਸੀ ਅਫਗਾਨੀ ਫੌਜ ਦੇ ਬੁਰੀ ਤਰ੍ਹਾਂ ਟੁੱਟ ਚੁੱਕੇ ਮਨੋਬਲ ਤੋਂ ਜਾਣੂ ਸੀ ਉਸ ਨੂੰ ਪਤਾ ਸੀ ਕਿ ਤੀ ਸਿੰਘਾਂ ਦੀ ਬਹਾਦਰੀ ਨਾਲ ਭਰੀ ਜੰਗ ਵਿੱਚ ਅਫਗਾਨ ਫੌਜ ਪੂਰੀ ਤਰ੍ਹਾਂ ਹੌਸਲੇ ਹਾਰ ਕੇ ਪਰਤੀ ਹੈ ਉਹ ਇੱਕ ਤਾਜ਼ਾ ਦਮ ਸਿੱਖ ਜੱਥੇ ਦਾ ਮੁਕਾਬਲਾ ਕਿੱਥੋਂ ਕਰ ਸਕਦੇ ਹਨ ਅਸਲ ਵਿੱਚ ਅਫਗਾਨੀ ਖੁਦ ਵੀ ਬੁਰੀ ਤਰ੍ਹਾਂ ਕਾਬਰ ਅਤੇ ਟੁੱਟਿਆ ਹੋਇਆ ਸੀ ਤੋ ਉਸਨੇ ਵੀ ਰਾਤ ਹੋਏ ਹਮਲੇ ਬਾਰੇ ਕੋਈ ਗੱਲ ਨਹੀਂ ਕੀਤੀ। ਉਹਨਾਂ ਨੇ ਤਾਂ ਬਸ ਇੱਥੋਂ ਭੱਜਣ ਦੀ ਕੀਤੀ। ਇੱਥੋਂ ਨਸਿਆ ਅਫਦਾਲੀ ਜੰਡੇਆਲੇ ਜਾ ਕੇ ਆਪਣੇ ਮਿੱਤਰ ਹਰਪਖਤ ਨਰਨਜੀਨੀ ਕੋਲ ਰੁਕਿਆ। ਦਰਬਾਰ ਸਾਹਿਬ ਪ੍ਰਕਰਮਾ ਵਿੱਚ ਸ਼ਹੀਦ ਹੋਏ ਸਿੰਘਾਂ ਦੀਆਂ ਦੇਹਾਂ ਵੀ ਸਰਦਾਰ ਚੜਤ ਸਿੰਘ ਦੇ ਜਥੇ ਨੇ ਹੀ ਸੰਭਾਲੀਆਂ। ਅਕਾਲ ਬੁੰਗੇ ਦੇ ਪਿੱਛੇ ਅੰਗਰੇਜ਼ਾਂ ਤਿਆਰ ਕਰਕੇ ਸਭ ਸਿੰਘਾਂ ਦਾ ਪੂਰੇ ਸਤਕਾਰ ਤੇ ਸਨਮਾਨ ਨਾਲ ਸੰਸਕਾਰ ਕੀਤਾ ਗਿਆ ਕਮਾਲ ਦੇ ਵਰਤਾਰੇ ਵਾਪਰੇ ਸਨ ਇਸ ਜੰਗ ਵਿੱਚ ਇਸ ਤੋਂ ਵੱਧ ਕਮਾਲ ਦੀ ਗੱਲ ਕੀ ਹੋ ਸਕਦੀ ਹੈ ਕਿ ਸ਼ਹੀਦ ਹੋ ਗਏ ਸਿੰਘਾਂ ਦੇ ਸੰਸਕਾਰ ਮਗਰੋਂ ਅਰਦਾਸ ਕਰਕੇ ਜੋ ਕੜਾ ਪ੍ਰਸ਼ਾਦ ਵਰਤਾਇਆ ਗਿਆ ਉਹ ਬਾਬਾ ਗੁਰਬਖਸ਼ ਸਿੰਘ ਤੇ ਉਸ ਦੇ ਸਾਥੀ ਸ਼ਹੀਦ ਆਪ ਪਿਆਰ ਕਰਕੇ ਗਏ ਸਨ ਕੜਾ ਪ੍ਰਸ਼ਾਦ ਛਕਦੇਆਂ ਸਰਦਾਰ ਚਰਤ ਸਿੰਘ ਜਾਂ ਉਸ ਦੇ ਕਿਸੇ ਸਾਥੀ ਸਿੰਘ ਦਾ ਕੋਈ ਅਥਰੂ ਡਿੱਗ ਵੀ ਪਿਆ ਹੋਵੇ ਤਾਂ ਉਸ ਨੂੰ ਕੋਈ ਉਦਾਸੀ ਵਾਲਾ ਅਥਰੂ ਨਹੀਂ ਜਾਣ ਲੈਣਾ ਚਾਹੀਦਾ ਉਹ ਅਥਰੂ ਤਾਂ ਨਮਨ ਹੈ ਬਾਬਾ ਗੁਰਬਖਸ਼ ਸਿੰਘ ਤੇ ਬਾਕੀ ਸਿੰਘਾਂ ਦੀ ਬ੍ਰਿਹੜਤਾ ਤੇ ਸਿਦਕ ਨੂੰ ਇਸ ਜੰਗ ਵਿੱਚ ਸ਼ਹੀਦ ਹੋਏ ਸਿੰਘ ਸੁਖਮ ਸਰੀਰ ਧਾਰ ਕੇ ਸ੍ਰੀ ਸਤਿਪੁਰੂ ਜੀ ਦੇ ਚਰਨਾਂ ਵਿੱਚ ਜਾ ਬੈਠੇ ਇਸ ਤੋਂ ਪਹਿਲਾਂ ਕਿ ਗੁਰਬਖਸ਼ ਸਿੰਘ ਤੇ ਸਾਥੀ ਸਿੰਘ ਕੁਝ ਕਹਿੰਦੇ ਯਾਨੀ ਜਨ ਸਤਗੁਰੂ ਬੋਲੇ ਤੁਸਾਂ ਉੱਪਰ ਸਾਡੀ ਵੱਡੀ ਖੁਸ਼ੀ ਹੈ ਕੁਝਾਂ ਖਾਸਾਂ ਪੰਥਰੂ ਚ ਮੁਰ ਜਨਮ ਲੈਣਾ ਹੈ ਪੰਜਾਬ ਦੀ ਧਰਤੀ ਤੇ ਤੁਹਾਡੇ ਕੋੜਿਆਂ ਦੀਆਂ ਟਾਪਾਂ ਮੁਰ ਗੁੰਜਣਗੀਆਂ ਬਾਜਾਂ ਨੇ ਆਨੰਦਪੁਰ ਦੇ ਅੰਬਰਾਂ ਵਿੱਚ ਮੁਰ ਉਡਾਰੀਆਂ ਭਰਨੀਆਂ ਹਨ ਮੁਰ ਜਨਮ ਲਵੋ ਤੇ ਪਾਸ਼ੀਆਂ ਮਣ ਜਿਸ ਨੇ ਜੰਗ ਵਿੱਚ ਜਿੰਨੇ ਕਦਮ ਅਗਾਹ ਹੋ ਕੇ ਸ਼ਹੀਦੀ ਪਾਈ ਹੈ ਉਹ ਮੇਰਾ ਉਹਨੇ ਹਜਾਰੀ ਹੈ ਇਸ ਤਰ੍ਹਾਂ ਮਹਾਰਾਜ ਨੇ ਸਭ ਨੂੰ ਖਿਤਾਬ ਬਖਸ਼ੇ ਜੋ 10 ਕਦਮ ਅਗਾਹ ਹੋ ਕੇ ਸ਼ਹੀਦ ਹੋਇਆ ਉਹ 10 ਹਜ਼ਾਰੀ ਜੋ 20 ਕਦਮ ਉਹ 20 ਹਜ਼ਾਰੀ ਉਹਨਾਂ ਨੂੰ ਉਨੀ ਹੀ ਸੈਨਾ ਦਾ ਸਰਦਾਰ ਬਣਾਉਣ ਦਾ ਵਚਨ ਸਤਿਗੁਰੂ ਮਹਾਰਾਜ ਜੀ ਨੇ ਕੀਤਾ ਮਹਾਰਾਜ ਨੇ ਬਾਬਾ ਗੁਰਬਖਸ਼ ਸਿੰਘ ਨੂੰ ਇਹ ਵਚਨ ਵੀ ਕੀਤਾ ਕਿ ਉਹਨਾਂ ਦੀ ਇੱਛਾ ਹੈ ਇਹਨਾਂ ਸਭ ਸਿੰਘਾਂ ਦਾ ਸਰਦਾਰ ਗੁਰਬਖਸ਼ ਸਿੰਘ ਨੂੰ ਬਣਾਇਆ ਜਾਏ ਸਾਡੇ ਧੰਨ ਭਾਗ ਸਤਿਗੁਰੂ ਪਿਤਾ ਜੀ ਆਪ ਜੀਆਂ ਦਾ ਹੁਕਮ ਸਾਹਾ ਤੋਂ ਵੀ ਨੇੜੇ ਹੈ ਖਾਲਸੇ ਲਈ ਆਪ ਜੀ ਦੇ ਬਚਨ ਨੂੰ ਪਿੱਠ ਦੇਣ ਵਾਲੇ ਨੂੰ ਤਾਂ ਕਿਸੇ ਜਹਾਨ ਤੋਂ ਹੀ ਨਹੀਂ ਸਾਡੇ ਭਾਗਾਂ ਵਿੱਚ ਤੁਸੀਂ ਪਾਸ਼ਾ ਜੀ ਨੇ ਲਿਖੀਆਂ ਨੇ ਮਹਾਰਾਜ ਇਸ ਤੋਂ ਬਾਅਦ ਹੋਰ ਅਸੀਂ ਕੀ ਮੰਗ ਸਕਦੇ ਹਾਂ ਕੋਈ ਗੱਲ ਤਾਂ ਸੀ ਜੋ ਬਾਬਾ ਗੁਰਵਖਸ਼ ਸਿੰਘ ਕਹਿਣੋ ਚੀਜ਼ ਕਰੇ ਸਨ ਉਹਨਾਂ ਨੇ ਇਹ ਕਹਿਣ ਲਈ ਭਾਈ ਮਨੀ ਸਿੰਘ ਤੇ ਭਾਈ ਤਾਰੂ ਸਿੰਘ ਜੀ ਤੋਂ ਮਦਦ ਮੰਗੀ ਉਹਨਾਂ ਨੂੰ ਸਿਪਾਰਸ਼ ਕਰਨ ਲਈ ਕਿਹਾ ਪਾਸ਼ਾ ਜੀਓ ਅਸਲ ਵਿੱਚ ਇਹ ਸਾਬ ਸਿੰਘ ਕੁਝ ਸਾਲ ਆਪ ਦੀ ਦੇ ਚਰਨਾਂ ਵਿੱਚ ਸੇਵਾ ਕਰਨੀ ਲੋਚਦੇ ਹਨ ਭਾਈ ਮਨੀ ਸਿੰਘ ਜੀ ਨੇ ਬਾਬਾ ਗੁਰਬਖਸ਼ ਸਿੰਘ ਜੀ ਤੇ ਸਾਥੀ ਸਿੰਘਾਂ ਦੀ ਇੱਛਾ ਸੱਚੇ ਪਾਤਸ਼ਾਹ ਅਗੇ ਰੱਖੀ 12 ਸਾਲ ਇੱਥੇ ਸਾਡੇ ਕੋਲ ਰਹਿਣਗੇ ਤੇ ਉਸ ਮੰਗਰੋਂ ਪੰਜਾਬ ਉੱਤੇ ਖਾਲਸਾ ਰਾਜ ਕਾਇਮ ਕਰਕੇ ਬਾਸ਼ਾਣੀਆਂ ਭੋਗਣਗੇ ਮਹਾਰਾਜ ਜੀ ਨੇ ਆਪ ਹੀ ਸਿੰਘਾਂ ਦੇ ਮਨ ਦੀ ਕਰ ਦਿੱਤੀ ਖੁਸ਼ੀ-ਖੁਸ਼ੀ ਬਾਬਾ ਜੀ ਤੇ ਬਾਕੀ ਸਿੰਘਾਂ ਨੇ ਦਸ਼ਮੇਸ਼ ਜੀ ਨੂੰ ਬੰਡੋਤ ਕੀਤੀ ਅਗੋਗੁਰ ਵਕਸ਼ਸਿਮੀ ਨੇ ਮਹਾਰਾਜ ਜੀ ਨਾਲ ਹੋਰ ਬਚਨ ਵੀ ਕੀਤੇ। "ਹੇ ਸੱਚੇ ਪਾਤਸ਼ਾਹ ਜੀ, ਖਾਲਸਾ ਤਾਂ ਖੁਦ ਖੁਦਾ ਹੈ। ਹਨੇ ਹਨੇ ਪਾਤਸ਼ਾਹ, ਉਹ ਕਦ ਕਿਸੇ ਦੀ ਈਨ ਮੰਦਾ ਹੈ? ਉਹ ਮੇਰੇ ਕਹਣੇ ਵਿੱਚ ਕਿਵੇਂ ਰਹੇਗਾ? ਅਸੀਂ ਤੁਹਾਡੇ ਵਿੱਚ ਆਪਣੀ ਕਲਾ ਰੱਖਾਂਗੇ। ਸਰਵਤ ਖਾਲਸਾ ਤੁਹਾਡੀ ਜੁਰੂਰ ਮੰਨੇਗਾ। ਹਰ ਸਿੱਖ ਪਾਤਸ਼ਾਹ ਹੈ, ਰਾਜਾ ਹੈ, ਪਰ ਤੁਸੀਂ ਮਹਾਰਾਜੇ ਹੋਵੋਗੇ। ਤੁਸੀਂ ਕਿਸੇ ਨੂੰ ਈਨ ਨਹੀਂ ਮਨਾਉਣੀ।" ਨਾਲ ਲੈ ਕੇ ਚੱਲਣਾ ਹੈ ਸਭ ਮਿਲ ਕੇ ਚੱਲਣਗੇ ਤੇ ਆਕੀ ਹੋਣ ਵਾਲੇ ਖਵਾਰ ਹੋਣਗੇ ਤੇ ਜਾਣੀ ਜਾਣ ਸਤਿਗੁਰੂ ਜੀਓ ਕਿਸ ਘਰ ਪਰਿਵਾਰ ਵਿੱਚ ਜਨਮ ਹੋਵੇਗਾ ਸਾਡਾ ਕਿਸੇ ਐਸੇ ਸੂਰਬੀਰ ਦੇ ਘਰ ਜਿਸ ਦੀ ਕਿਸੇ ਦੁਸ਼ਮਣ ਨੇ ਪਿੱਠ ਨਾ ਦੇਖੀ ਹੋਵੇ ਜੋ ਕਦੇ ਕਿਸੇ ਅਗੇ ਝੁਕਿਆ ਨਾ ਹੋਏ ਜੰਗ ਦੇ ਮੈਦਾਨ ਵਿੱਚ ਸਦਾ ਸਨਮੁਖ ਦੂਜਣ ਵਾਲਾ ਸਾਰਾ ਖਾਲਸਾ ਪੰਥ ਜਿਸ ਦੀ شادی ਭਰੇ ਜਿਹੜਾ ਕਦੇ ਕਿਸੇ ਨਿਤਕਾ ਤੋਂ ਪਾਸਾ ਨ बटे ਜਿਹੜਾ ਪੰਥ ਪ੍ਰੇਮ ਨੂੰ ਸਿਰ ਮੌਰ ਜਾਣੇ ਤੇ ਪੰਥ ਦੇ ਵਾਦੇ ਲਈ ਸਰੀਰ ਲਾਉਣ ਹਿਤ ਸਦਾ ਤਤ ਪਰ ਰਹੇ ਕਿਸੇ ਐਸੇ ਜੋਦੇ ਦੇ ਘਰ ਸੂਰਮੇ ਕਦ ਕਾਲੇ ਹੁੰਦੇ ਹਨ ਸੋ ਬਾਬਾ ਗੁਰਬਖਸ਼ ਸਿੰਘ ਤੇ ਸਾਥੀ ਸਿੰਘ ਤਾਂ ਹੋ ਸਕਦਾ ਹੈ ਮਹਾਰਾਜ ਦੇ ਇਹ ਬੋਲ ਸੁਣ ਕੇ ਮੌਨ ਹੋ ਗਏ ਹੋਣ ਪਰ ਸਾਡੀ ਤਿੰਨਾਂ ਦੀ ਉਤਸੁਕਤਾ ਤਾਂ ਸੰਗੋ ਹੋਰ ਵੱਧ ਰਹੀ ਸੀ ਇਹਨਾਂ ਨੂੰ ਬਾਬੇ ਪੰਗੂ ਨੂੰ ਕਿਸੇ ਸਿੰਘ ਨੇ ਆਵਾਜ਼ ਮਾਰੀ ਬਾਬਾ ਜੀ ਇੱਧਰ ਆਇਓ ਜਰਾ ਸ਼ਾਇਦ ਦਰਿਆ ਵਿੱਚ ਕੁਝ ਹਲਚਲ ਹੋਈ ਸੀ ਬਾਬਾ ਜੀ ਬਾਕੀ ਸਿੰਘਾਂ ਨਾਲ ਦਰਿਆ ਵੱਲ ਨੂੰ ਭੱਜੇ ਹਨੇਰੇ ਵਿੱਚ ਸਾਨੂੰ ਤਾਂ ਕੁਝ ਸਾਫ਼ ਨਹੀਂ ਦਿਖ ਰਿਹਾ ਸੀ ਪਰ ਜੋਦਿਆਂ ਕੋਲ ਸ਼ਾਇਦ ਕੋਈ ਹੋਰ ਅੱਖਾਂ ਹੁੰਦੀਆਂ ਹਨ ਇਸ ਲਈ ਦਰਿਆ ਵਿੱਚ ਹੋ ਰਹੀ ਹਲਚਲ ਦੇਖ ਕੇ ਸਭ ਸਿੰਘ ਸੁਚੇਤ ਹੋ ਗਏ ਬਾਬਾ ਜੀ ਅਤੇ ਬਾਕੀ ਸਿੰਘਾਂ ਦੀ ਉਡੀਕ ਸ਼ਾਇਦ ਹੁਣ ਖਤਮ ਹੋ ਜਾਏ ਕਿੰਨੇ ਚਿਰ ਤੋਂ ਉਹ ਸ਼ਾਇਦ ਇਸੇ ਹਲਚਲ ਦੀ ਉਡੀਕ ਵਿੱਚ ਸਨ ਸ਼ਾਇਦ ਉਹ ਆ ਰਿਹਾ ਸੀ ਜਿਸ ਦੀ ਉਹ ਉਡੀਕ ਕਰ ਰਹੇ ਸਨ ऐसे ਕਿੰਨੇ ਹੀ ਸਵਾਲ ਸਾਡੇ ਅੰਦਰ ਚੱਲ ਰਹੇ ਸਨ ਪਰ ਸਾਡੀ ਰੁਚੀ ਇਹਨਾਂ ਸਵਾਲਾਂ ਨਾਲੋਂ ਵੱਧ ਹੁਣ ਕਿਤੇ ਹੋਰ ਸੀ ਸਾਨੂੰ ਤਿੰਨਾਂ ਨੂੰ ਹੁਣ ਬਾਬਾ ਗੁਰਬਖਸ਼ ਸਿੰਘ ਦੇ ਦੁਆਰਾ ਜਨਮ ਲੈਣ ਦੀ ਉਡੀਕ ਸੀ ਤੋਂ ਇਹ ਸੀ ਪੁਸਤਕ ਹਨੇ ਹਨੇ ਪਾਸ਼ਾਹੀ ਜਿਸ ਦੇ ਲੇਖਕ ਸਾਨਾ ਜਗਦੀਪ ਸਿੰਘ ਜਿਨ੍ਹਾਂ ਦੁਆਰਾ ਲਿਖੀ ਗਈ ਇਸ ਪੁਸਤਕ ਦੇ ਇਤਿਹਾਸ ਨੂੰ ਅਸੀਂ ਆਪ ਸੰਗਤਾਂ ਦੇ ਨਾਲ ਸਾਂਝਾ ਕੀਤਾ ਹੈ ਇਸੇ ਤਰ੍ਹਾਂ ਦਾ ਇਤਿਹਾਸ ਹੋਰ ਸਰਵਣ ਕਰਨ ਦੇ ਲਈ ਤੁਸੀਂ ਜੁੜੇ ਰਹੋ ਪੰਜਾਬ ਸਰ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ